ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਪੰਜਾਬ ਦੇ ਵਿੱਚ ਅਕਸਰ ਹੀ ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਆਪਣੇ ਆਪਣੇ ਤਰੀਕਿਆਂ ਨਾਲ ਪ੍ਰਦਰਸ਼ਨ ਕੀਤਾ ਜਾਂਦਾ ਹੈ ਅਤੇ ਮੁੱਦਿਆਂ ਨੂੰ ਚੁੱਕ ਕੇ ਸਰਕਾਰਾਂ ਦੇ ਧਿਆਨ ਵਿੱਚ ਅਤੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾਂਦਾ ਹੈ। ਡਾਲਚੰਦ ਪਵਾਰ ਲਗਾਤਾਰ ਸਮਾਜ ਸੇਵਾ ਦੇ ਵਿੱਚ ਕਈ ਮੁੱਦਿਆਂ ਨੂੰ ਚੁੱਕ ਰਹੇ ਹਨ ਅਤੇ ਉਹਨਾਂ ਵੱਲੋਂ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਕਈ ਮਾਮਲੇ, ਜਿਨ੍ਹਾਂ ਵਿੱਚ ਜਾਅਲੀ ਜਾਤੀ ਸਰਟੀਫਿਕੇਟ ਬਣਾਉਣ ਦੇ ਮਾਮਲੇ ਆਏ ਸਨ, ਉਹਨਾਂ ਨੂੰ ਲੈ ਕੇ ਆਵਾਜ਼ ਚੁੱਕੀ ਜਾ ਰਹੀ ਹੈ। ਉਹਨਾਂ ਵੱਲੋਂ ਲਗਾਤਾਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਂਦਾ ਹੈ। ਉਹਨਾਂ ਵੱਲੋਂ ਫਰੀਦਕੋਟ ਸ਼ਹਿਰ ਅੰਦਰ ਜਾਅਲੀ ਜਾਤੀਗਤ ਸਰਟੀਫਿਕੇਟ ਬਣਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਅਤੇ ਦੱਸਿਆ ਅਤੇ ਕਿਵੇਂ ਲੋਕ ਜਾਅਲੀ ਸਰਟੀਫਿਕੇਟ ਬਣਾ ਕੇ ਲੋਕਾਂ ਨਾਲ ਅਤੇ ਸਰਕਾਰ ਨਾਲ ਧੋਖਾਧੜੀ ਕਰ ਰਹੇ ਨੇ। ਤੁਸੀਂ ਵੀ ਸੁਣੋ ਡਾਲਚੰਦ ਪਵਾਰ ਦੀ ਜ਼ੁਬਾਨੀ।
ਫਰੀਦਕੋਟ ਵਿਖੇ ਰਜਿਸਟ੍ਰੇਸ਼ਨ ਚੋਰ ਮਾਮਲੇ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਾਂ। ਪੰਜਾਬ ਦੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਹੈ, ਰਜਿਸਟ੍ਰੇਸ਼ਨ ਚੋਰਾਂ ਦੇ ਖਿਲਾਫ ਪ੍ਰਦਰਸ਼ਨ ਹੈ। ਰਜਿਸਟ੍ਰੇਸ਼ਨ ਚੋਰ ਖੇੜੇ ਨੇ? ਅਨੁਸੂਚਿਤ ਜਾਤੀ ਤੇ ਪਛੜੇ ਸਮਾਜ ਦੇ ਹੱਕਾਂ ਤੇ ਡਾਕਾ ਮਾਰ ਕੇ, ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਰਾਜ ਸਰਕਾਰ ਦੇ ਵੱਖ-ਵੱਖ ਮਹਿਕਮਿਆਂ ਵਿੱਚ ਵੱਡੇ ਪੱਧਰ ਤੇ ਨੌਕਰੀ ਲੱਗੇ ਹੋਏ ਹਨ, ਉਹ ਹਨ ਰਜਿਸਟ੍ਰੇਸ਼ਨ ਚੋਰ। ਸਮਾਜ ਦੇ ਹੱਕਾਂ ਤੇ ਡਾਕਾ ਮਾਰ ਕੇ ਰਜਿਸਟ੍ਰੇਸ਼ਨ ਚੋਰੀ ਕੀਤੀ ਹੈ, ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰ ਰਿਹਾ ਹਾਂ ਮੈਂ। ਉਹਨਾਂ ਨੂੰ ਸਰਕਾਰ ਦੇ ਖਿ- ਸਰਕਾਰ ਨੇ ਕੋਈ ਖ- ਕਾਰਵਾਈ ਨਹੀਂ ਕੀਤੀ। ਰਜਿਸਟ੍ਰੇਸ਼ਨ ਚੋਰਾਂ ਖਿਲਾਫ ਸਰਕਾਰ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਹਾਲਾਂਕਿ ਇਹ ਪਹਿਲੇ ਸਰਕਾਰ ਚੋਰ ਫੜੋ ਮੋਰਚਾ ਲੱਗਿਆ ਰਿਹਾ। ਇੱਕ ਸਾਲ ਮੋਹਾਲੀ ਵਿਖੇ ਮੋਰਚਾ ਚੱਲਣ ਦੇ ਬਾਵਜੂਦ ਵੀ ਪੰਜਾਬ ਦੇ ਸਰਕਾਰ ਨੇ ਇੱਕ ਵੀ ਰਜਿਸਟ੍ਰੇਸ਼ਨ ਚੋਰਾਂ ਖਿਲਾਫ ਕਾਰਵਾਈ ਨਹੀਂ ਕੀਤੀ। ਪੰਜਾਬ ਨੂੰ ਇਹੋ ਜਿਹਾ ਨਿਕੰਮਾ ਮੁੱਖ ਮੰਤਰੀ ਮਿਲਿਆ ਹੈ, ਇਸ ਦੇ ਖਿਲਾਫ ਪੰਜਾਬ ਸ- ਅਹ ਦੇ ਲੋਕਾਂ ਨੂੰ ਚਾਹੀਦਾ ਹੈ ਇਸ ਮੁੱਖ ਮੰਤਰੀ ਨੂੰ ਹਟਾਇਆ ਜਾਵੇ। ਪੰਜਾਬ ਨੂੰ ਨਿਕੰਮਾ ਮੁੱਖ ਮੰਤਰੀ ਮਿਲਿਆ ਹੈ। ਝਾੜੂ ਵਾਲਿਓ, ਜੇ ਗਾਂਹ ਵੋਟਾਂ ਜਾਂ ਗਾਂਹ ਸਰਕਾਰ ਬਣਾਉਣੀ ਹੈ, ਇਸ ਨਿਕੰਮੇ ਮੁੱਖ ਮੰਤਰੀ ਨੂੰ ਹਟਾਇਆ ਜਾਵੇ।
ਇਹ ਤਾਂ ਫਿਰ ਪਹਿਲੀ ਸਰਕਾਰ 'ਚ ਵੀ ਹੋਇਆ ਸੀ ਜਾਂ ਇਹਨਾਂ ਦੀ ਸਰਕਾਰ 'ਚ ਜਾਂ?
ਨਹੀਂ ਨਹੀਂ, ਐਨੀ ਸ- ਸਰਕਾਰ, ਇਹਨਾਂ ਦੀ ਸਰਕਾਰ 'ਤੇ ਸ਼ਿਕਾਇਤਾਂ ਗਈਆਂ ਜੀ, ਉਹਨਾਂ ਸ਼ਿਕਾਇਤਾਂ ਤੇ ਕਾਰਵਾਈ ਨਹੀਂ ਕੀਤੀ ਜੀ। ਉਹਨਾਂ ਸ਼ਿਕਾਇਤਾਂ ਤੇ ਵਡੇਰੇ ਪੱਧਰ ਤੇ ਸ਼ਾਰ- ਕਾਰਵਾਈ ਕੀਤੀ। ਰਜਿਸਟ੍ਰੇਸ਼ਨ ਚੋਰ ਫੜੋ ਮੋਰਚੇ ਨੇ ਲਿਖਤੀ ਸ਼ਿਕਾਇਤਾਂ ਕੀਤੀਆਂ, ਕੋਈ ਵੀ ਕਾਰਵਾਈ ਨਹੀਂ ਕੀਤੀ। ਮੈਂ ਪਿਛਲੇ ਦਿਨੇ ਅ, ਗੁਰੂ ਹਰਸਹਾਇ ਵਿਖੇ ਗਿਆ ਜੀ, ਹੈ ਜੀ, ਉਹ 'ਚ ਰਿਟਾਇਰ ਮੁਲਾਜ਼ਮ ਨੇ ਅੱਠ ਸੌ ਬੰਦਿਆਂ ਦੀ ਪੈਂਡਿੰਗ ਨੇ, ਅੱਠ ਸੌ ਰਜਿਸਟ੍ਰੇਸ਼ਨ ਚੋਰਾਂ ਦੇ ਮਾਮਲੇ ਰਿਜ- ਅ, ਡਾਇਰੈਕਟਰ ਵਿਜੀਲੈਂਸ ਕੋਲ ਪੈਂਡਿੰਗ ਨੇ, ਉਹ ਕਾਰਵਾਈ ਨਹੀਂ ਕਰਦਾ।
ਹੁਣ ਕੀ
ਸੋ ਸਮਾਜ ਦੇ ਐਸ ਸੀ ਬੀ ਸੀ ਸਮਾਜ ਨੂੰ ਬੇਨਤੀ ਕਰਦਾ ਹਾਂ, ਆਪਣੇ ਹੱਕਾਂ ਲਈ, ਆਪਣੀ ਲੜਾਈ ਲਈ ਅ, ਜਾਗਰਤ ਹੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।